ਖਾਲੀ ਡੱਬੀ ਹੋਣੀ ਆ।
ਖਾਲੀ ਨਹੀਂ ਗੀ।
ਹਾਂ।
ਆ ਦੇਖਾਂ।
ਪਿੱਤਲ ਵਾਲੀ ਤੇ ਨਹੀਂ?
ਪਿੱਤਲ ਵਾਲੀ ਨਹੀਂ ਗੀ।
ਹਾਂ।
ਆ ਦੇਖ।
ਦਿਖਾਇਓ। ਲੱਗਦੀ ਸੋਨੇ ਦੀ ਆ।
ਸੋਨੇ ਦੀ ਲੱਗਦੀ ਦੇਖਣ ਨੂੰ ਤਾਂ।
ਆ ਕੀ ਦੀ ਹੈ?
ਹਮ, ਮੇਰੀ ਆ, ਮੈਂ ਫੁੱਲ-
ਤੇਰੀ ਹੈ ਨੱਥ? ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਵੀ ਘੈਂਟ ਆ। ਤੇ ਹੁਣ ਵੱਜੇ ਆ ਸਾਢੇ ਨੌ। ਮੈਂ ਹੁਣ ਉੱਠਿਆ, ਅੱਜ ਲੇਟ ਹੋ ਗਿਆ, ਅੱਜ ਉੱਠਿਆ ਨਹੀਂ ਮੈਂ ਟਾਈਮ ਨਾਲ, ਕਿਉਂਕਿ ਖੇਡਣ ਗਏ ਨਹੀਂ ਫਿਰ, ਤਾਂ ਕਰਕੇ ਮੈਂ ਟਾਈਮ ਨਾਲ ਉੱਠਿਆ ਨਹੀਂ। ਸੋ ਅੱਜ ਸਾਡੇ ਜਿਹੜੀਆਂ ਤਰੇੜਾਂ ਵਾ, ਤਰੇੜਾਂ ਬਹੁਤ ਜ਼ਿਆਦਾ ਵਧੀਆਂ ਇੱਧਰਲੀ ਸਾਈਡ, ਸੋ ਸਾਨੂੰ ਉਹ ਰਿਪੇਅਰ ਕਰਵਾਉਣੀ ਪਊਗੀ। ਸੋ ਅੰਦਰ ਖਾਲੀ ਕਰਕੇ।
ਨਹੀਂ, ਆਪਾਂ ਤਾਂ ਉਧਰ ਹੀ, ਇੱਧਰ ਹੀ ਆਈ ਸੀ ਉਦੋਂ ਤਾਂ।
ਹਾਂ।
ਹੁਣ ਇੱਧਰ ਆ ਗਈ ਆ ਤਾਂ ਬਾਹਲੀ ਟੈਨਸ਼ਨ ਬਣੀ ਪਈ ਆ।
ਆਹ ਜਿਹੜੀ ਤਰੇੜ ਉਦਣ ਆਈ ਆ।
ਤਾਂ ਹੀ ਕਹਿੰਦੇ ਬਾਹਲੀ ਟੈਨਸ਼ਨ ਬਣੀ ਪਈ ਆ,
ਆ ਦੇਖੋ, ਆਰ ਪਰ ਦਿਖਦਾ ਇਹਦੇ ਕੰਮ ਦੇ। ਆਹ ਜਿਹੜੀ ਤਰੇੜ ਨਾ ਉੱਤੋਂ ਤਈਆਂ ਤੇ।
ਬਾਹਲੀ ਟੈਨਸ਼ਨ ਬਣੀ ਪਈ ਆ। ਛੱਤ ਨਹੀਂ ਆ ਗਈ ਥੋੜੀ ਥੋੜੀ? ਉਹ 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 ਪਹਿਲਾਂ ਦੀ ਆਈ ਹੋਈ ਸੀਗੀ।
ਹਾਂ, ਛੱਤ, ਹਾਂ, ਛੱਤ ਨੂੰ ਪਹਿਲਾਂ ਨਹੀਂ ਸੀ, ਛੱਤ ਨੂੰ ਪਹਿਲਾਂ ਹੁੰਦੇ ਸੀ।
ਉਹ ਐਨੂੰ ਸਾਰੇ ਸਾਰੇ ਆ ਗਏ ਆ।
ਉਹ ਦੇਖੋ, ਤਾਂ ਤਾਂ ਹੀ ਆ ਰਹੇ ਆ। ਤੇ ਫਿਰ ਸਾਨੂੰ ਕੀ ਕਰਨਾ ਪਊਗਾ? ਆ ਪੇਟੀਆਂ ਕੱਢ ਕੇ ਤੇ ਦੂਸਰੇ ਅੰਦਰ
ਪੇਟੀਆਂ ਵੀ ਕਿਹੜਾ ਇੰਨੀਆਂ ਭਾਰੀਆਂ ਨਿਕਲਣੀਆਂ ਵਿੱਚੋਂ।
ਦੋ ਸਾਰੀਆਂ ਪੇਟੀਆਂ ਉੱਧਰ ਰੱਖ ਕੇ ਸਾਨੂੰ ਮਤਲਬ ਖਾਲੀ ਕਰਕੇ ਸਾਰੀਆਂ ਪੇਟੀਆਂ ਪਹਿਲਾਂ ਚੱਕਣੀਆਂ ਪੈਣੀਆਂ। ਤਿੰਨ ਪੇਟੀਆਂ ਵਾ, ਇੱਕ ਅਲਮਾਰੀ ਆ, ਸਾਰੀਆਂ ਖਾਲੀ ਕਰਕੇ ਉਧਰ ਰੱਖਣੀਆਂ ਪੈਣਗੀਆਂ। ਇੱਥੇ ਸਪੋਰਟਾਂ ਲਾਵਾਂਗੇ ਤੇ ਸਪੋਰਟਾਂ ਲਾ ਕੇ ਮਿਸਤਰੀ ਕਹਿੰਦਾ ਵੀ ਮਤਲਬ ਕੰਧ ਕੱਢ ਕੇ ਇੱਧਰੋਂ ਕੰਧ ਆੜੀ ਢਾਹ ਕੇ, ਇੱਧਰ ਅੱਧੀ ਅੱਧੀ ਪੌਣੀ ਜਿੰਨੀ ਵੀ ਆ ਢਾਹ ਕੇ ਤੇ ਫਿਰ ਦੁਬਾਰਾ ਕੱਟਣਗੇ ਕੰਧ ਤੇ ਸਾਰਾ ਅੰਦਰ ਖਾਲੀ ਕਰਨਾ ਪਊਗਾ ਸਾਨੂੰ, ਕਿਉਂਕਿ ਫਿਰ ਤੇੜ ਜ਼ਿਆਦਾ ਆ ਗਈ ਨਾ, ਤਾਂ ਕਰਕੇ। ਇਹ ਉਦਣ ਹੈ ਨਹੀਂ ਸੀਗੀ ਜਿੱਦਣ ਮੈਂ ਤੁਹਾਨੂੰ ਦਿਖਾਈ ਸੀ ਪਹਿਲਾਂ, ਉਦਣ ਤਾਂ ਹੈ ਨਹੀਂ ਸੀ।
ਉਦੋਂ ਉਧਰ ਹੀ ਸੀਗੀ।
ਹਾਂ, ਉਦਣ ਤਾਂ ਹੈ ਨਹੀਂ ਸੀਗੀ। ਇਹ ਕੱਲ ਪਰਸੋਂ ਹੀ, ਅਹ ਮਤਲਬ ਦੋ ਤਿੰਨ ਦਿਨ ਹੀ ਹੋਇਆ ਇਹਨੂੰ ਤੇ ਬਾਹਲੀ ਜ਼ਿਆਦਾ ਹੋ ਗਈ, ਤਾਂ ਕਰਕੇ ਰਿਪੇਅਰ ਕਰਾਉਣੀ ਪਊਗੀ, ਨਹੀਂ ਤੇ ਫਿਰ ਛੱਤ ਡਿੱਗ ਜੂਗੀ ਜਾਂ ਕੰਧ ਡਿੱਗ ਜੂਗੀ।
ਹਮ।
ਛੱਤ ਡਿੱਗੂਗੀ ਜਾਂ ਕੰਧ ਡਿੱਗ ਗਈ ਤਾਂ।
ਤੇ ਛੱਤ ਤੇ ਡਿੱਗੂਗੀ, ਛੱਤ ਹੀ ਨਾਲ ਹੀ ਆ।
ਹੂੰ।
ਕੰਧ ਥੱਲੇ ਕੰਧ ਹੀ ਡਿੱਗੀ, ਛੱਤ ਕਾਹਦੇ ਸਿਰ ਤੇ ਰਹੂਗੀ?
ਸੋ ਹੁਣ ਅਸੀਂ ਖਾਣ ਲੱਗੇ ਰੋਟੀ। ਅੱਜ ਬਣਾਇਆ ਸੀ ਅਸੀਂ ਸਾਗ, ਤੇ ਰੋਟੀ ਖਾ ਕੇ ਤੇ ਫਿਰ ਅਸੀਂ ਖਾਲੀ ਕਰਾਂਗੇ ਅੰਦਰ ਸਾਰਾ, ਚੱਕਾਂਗੇ ਸਮਾਨ, ਪੇਟੀਆਂ ਪੁੱਟੀਆਂ। ਟਾਈਮ ਲੱਗੂਗਾ, ਮਿਹਨਤ ਲੱਗੂਗੀ।
ਬੈਠ ਬੈ ਕੇ ਖਾਣਗੇ।
ਹੋਰ
ਹਾਂ,
ਅਸੀਂ ਸਮਾਨ ਚੱਕਣਾ। ਪਹਿਲਾਂ ਅਸੀਂ ਲਾਉਣਾ ਇਹਦੇ ਉੱਪਰੋਂ ਸਮਾਨ। ਆਹ ਦੇਖੋ ਉੱਤੇ ਕਿੰਨਾ ਸਮਾਨ ਪਿਆ।
ਇਹ ਨਾ ਹੋਏਗਾ।
ਠੀਕ ਆ, ਆਹ ਸਮਾਨ ਲਾਵਾਂਗੇ। ਛੇਤੀ ਵੀ ਟੁੱਟੀ ਹੋਈ ਹੈ ਵੈਸੇ ਤਾਂ। ਆਹ ਸਮਾਨ ਲਾ ਕੇ ਅਸੀਂ ਆਹ ਸਮਾਨ ਲਾ ਕੇ ਅਸੀਂ ਰੱਖਾਂਗੇ ਬਾਹਰ ਤੇ ਫਿਰ ਇਹਨਾਂ 'ਚ ਪੇਟੀਆਂ ਸਮਾਨ ਕੱਢਾਂਗੇ।
ਉਹ ਛੱਤੀ ਪਹਿਲੇ ਥੱਲੇ ਲੰਮਕੀ ਪਈ ਆ।
ਇਹ 'ਚ ਰਜਾਈਆਂ, ਇਹ 'ਚ ਵੀ ਰਜਾਈਆਂ, ਇਹ 'ਚ ਆਹ ਸਾਰੀ ਪੇਟੀ ਕੱਪੜਿਆਂ ਨਾਲ ਭਰੀ ਪਈ ਹੈ, ਪੁਰਾਣੇ ਨਵੇਂ। ਇਹ ਪੁਰਾਣੇ ਵੀ ਨਿਕਲਣਗੀਆਂ ਨਾ, ਦਰੀਆਂ ਖੇਸ ਵੀ ਇਹਦੇ 'ਚ।
ਦਰੀਆਂ ਫੇਸ, ਦਰੀਆਂ ਫੇਸ ਵਾ।
ਸੋ ਗੁੱਟ 'ਚ ਵੀ ਸਮਾਨ ਪਿਆ ਤੇ ਅਲਮਾਰੀ ਅਸੀਂ ਖਾਲੀ ਕਰਕੇ ਮਤਲਬ ਉਸ ਕੰਧ ਨਾਲ ਲਾ ਦਾਂਗੇ ਉਧਰ ਗੇਟ ਵਾਲੀ ਸਾਈਡ, ਤੇ ਅਲਮਾਰੀ ਨੂੰ ਖਾਲੀ ਕਰਕੇ ਉਧਰ ਲਾ ਦਾਂਗੇ, ਕਿਉਂਕਿ ਅਲਮਾਰੀ ਹੈਗੀ ਭਾਰੀ, ਸਾਡੇ ਤੋਂ ਚੱਕੀ ਜਾਣੀ ਨਹੀਂ, ਤਾਂ ਕਰਕੇ ਅਸੀਂ ਉਧਰ ਲਾ ਦਾਂਗੇ ਫਿਰ ਇਹਨੂੰ।
ਚੱਕੀ ਨਹੀਂ ਜਾਣੀ।
ਔਰ ਪੇਟੀਆਂ ਖਾਲੀ ਕਰਕੇ ਅਸੀਂ ਚੱਕ ਕੇ ਤੇ ਪਰਲੇ ਅੰਦਰ ਲੈ ਜਾਵਾਂਗੇ। ਠੀਕ ਆ। ਸੋ ਹੁਣ ਲੱਗੇ ਅਸੀਂ ਪ੍ਰੋਸੈਸ ਸਟਾਰਟ ਕਰਨ।
ਵੇਖੀ ਪ੍ਰੋਸੈਸ।
ਪਹਿਲਾਂ
ਇਹ ਉਧਰੋਂ ਜਾ ਕੇ ਆ ਇਹਨੂੰ ਆਣਗੇ, ਐਨੂੰ ਆ ਗਈ, ਵੇਖੀ ਹਨਾ।
ਹਾਂ ਤਾਂ ਜ਼ੋਰ ਪੈ ਰਿਹਾ ਨਾ ਇਸ ਕੰਧ ਦਾ, ਤਾਂ ਹੀ ਕੰਧ ਲਾਉਣੀ ਆਪਾਂ। ਕੰਧ ਦਾ ਜ਼ੋਰ ਪਈ ਜਾਂਦਾ ਹੁਣ ਇੱਧਰ ਨੂੰ।
ਠੀਕ ਆ, ਹੁਣ ਆਪਾਂ ਕਿੱਥੇ ਕਰਦੇ ਹਾਂ?
ਐ ਤੇ ਐ ਤੇ ਚੜ੍ਹ ਉਰੀ ਤੇ ਬਿਸਤਰੇ ਆ ਨਾ ਬਾਬਾ। ਆਹ ਉਰਲੀ ਆ ਤਾਂ ਵਿਚਾਰੀ ਦਾ ਨੀਵੇਂ ਆ ਨਾ ਵਿੱਚ ਸਮਾਨ, ਵਿਚਾਰੀ ਚਿੱਬੀ ਕਰ ਦੇ। ਪੱਖਾ ਤਾਂ ਉਹ ਫੜਾ ਮੈਨੂੰ, ਹੀਟਰ ਹੀਟਰ ਨੂੰ ਪੱਖਾ ਉਧਰ ਰੱਖੀ।
ਕਿਹੜਾ ਹੀਟਰ ਲਾ ਲਈਏ
ਹਾਂ,
ਹੈ?
ਕਹਿੰਦਾ ਹੀਟਰ ਨਾ ਲਾ ਲਈਏ। ਇਹ
ਧਿਆਨ ਨਾਲ।
ਉੱਤੇ ਕੱਪੜਾ ਪਾਇਆ
ਇਹ ਹਮਾਰਾ ਹੀਟਰ ਹੈ।
ਮਾਈ ਦਾਦੀ ਦਾ ਹੈ।
ਆ ਸਾਡਾ ਡੈਕ ਆ, ਸਾਡਾ ਸਕੋਟ ਦਾ ਡੈਕ ਆ ਸਾਡੇ ਜਿਹੜਾ ਹੈ।
ਆ ਚਾਹੀਦਾ ਹੈ ਵੇ, ਚਾਹੀਦਾ ਭਾਈ ਨੂੰ ਵੇਚ ਨਾ ਦਈਏ।
ਇਹ ਸਾਡਾ ਜਿਹੜਾ ਪੁਰਾਣਾ ਟਰੈਕਟਰ ਹੁੰਦਾ ਸੀ, ਉਹਦਾ ਡੈਕ।
ਜਿਹੜੀਆਂ ਚੀਜ਼ਾਂ ਨਹੀਂ ਚਾਹੀਦੀਆਂ ਉਹ ਕੱਢ ਦੋ।
ਹਾਂ, ਤਾਂ ਦੇ ਦੇਣੇ ਪਰੇ। ਓਏ, ਗੁੱਠੀ ਬਹਿ ਗਈ ਇਹਦੀ, ਕਿੰਨੀ ਧੂੜ ਬਾਹਰ ਬਾਹਰ ਹੈ
ਗੋਠ ਬੈਠੀ ਆ। ਆ ਕੰਧ ਤਾਂ ਜੁੜੀ ਹੋਈ ਆ ਉਹਦੇ ਪਿੱਛੋਂ ਵੀ।
ਹੈ।
ਆ ਇੰਨੀ ਇੰਨੀ ਆ ਚੀਜ਼ ਅੱਡ ਹੋ ਗਈ, ਉੱਥੋਂ ਜੁੜੀ ਆ।
ਇਹ ਨਾ ਇਹ ਨੀਚ ਪਾਇਆ ਪਾਣੀ ਤਾਂ ਤੇ ਢੇੜ ਆਈ ਆ ਇਹ ਸਾਰਾ
ਆ ਤੇ ਆਈ ਆ ਲੋ ਟੋਕਰੀ।
ਪੁਰਾਣੇ ਰਿਵਾਜ ਦੀ। ਇਹੋ ਜਿਹੀ ਟੋਕਰੀ ਕਿਹਨੇ ਕਿਹਨੇ ਲਈ ਆ, ਕਮੈਂਟ ਕਰਕੇ ਦੱਸਿਓ। ਆ ਪਹਿਲਾਂ ਦੀ ਆ ਆਪਣੀ
ਹਾਂ, ਆ ਸਾਡੇ ਹਾਰ ਨੇ।
ਆ ਗਈ।
ਹਾਰ। ਆ ਸਾਡਾ ਪਹਿਲਾਂ ਦਾ ਪੱਖਾ ਹੁੰਦਾ, ਬਰਾਂਡੇ 'ਚ ਲੱਗਿਆ ਹੁੰਦਾ ਸਾਡੇ। ਨਹੀਂ, ਅੰਦਰ, ਸੱਚ ਅੰਦਰ
ਚੱਲਦਾ ਇਹ?
ਖਰਾਬ ਸੀਗਾ
ਖਰਾਬ ਆ ਇਹ। ਸਮਾਨ ਛੋਟਾ ਛੋਟਾ ਬਹੁਤ ਪਿਆ ਮੀ ਉੱਤੇ।
ਸਮਾਨ ਤਾਂ ਹੈ ਹੀ ਬੜਾ ਵਾ ਉੱਥੇ, ਸਮਾਨ ਤਾਂ ਹੈ ਹੀ ਬੜਾ ਵਾ।
ਹੂੰ
ਆ ਲੱਗਿਆ ਸਮਾਨ ਕੱਢਣ
ਅੱਧਾ ਸਮਾਨ ਤੇ ਕੱਢਤਾ, ਅੱਧੀ ਪੇਟੀ ਖਾਲੀ ਕਰਤੀ। ਆ ਦੇਖ ਉੱਧਰ,
ਤੇ ਕੱਢਣਾ ਹੀ ਪੈਣਾ, ਕੱਢੇਗਾ ਤਾਂ ਹੀ ਕੱਢਿਆ ਜਾਣਾ ਵਾ।
ਉਧਰ ਵੀ, ਉਧਰ ਵੀ ਹੈ, ਬੈੱਡ ਤੇ ਰੱਖਿਆ ਕਿੰਨਾ ਸਮਾਨ।
ਉਧਰ ਹੀ ਬਥੇਰਾ ਦਿਖਾਲਾ ਪਾਇਆ।
ਉਹ ਹੈਲਮਟ, ਹੈਲਮਟ
ਆ ਨਾ ਕਿਤੇ ਆ ਗਿਆ।
ਸਾਫ।
ਆ ਕੀ ਬਣ ਗਿਆ, ਪਤਾ ਹੀ ਨਹੀਂ ਲੱਗਦਾ।
ਚਲੋ, one two three start, action action.
ਓਹੋ, ਪਾੜ ਜਾਣੇ ਆ ਇੱਥੇ ਨਾ ਹੋਏ ਹੋਇਆ ਆ।
ਹਾਂ
ਨਹੀਂ ਜਿਹੜੀ ਆ ਮਸ਼ੀਨ ਵਾਲੀ, ਇਹ ਉਹ ਗੁੱਠਾਂ ਜੀਆਂ ਬਣੀਆਂ ਸੀ, ਆੜ ਆੜ ਕੇ ਲਾਰੇ ਨਾ ਪਾੜਦੀ ਤੂੰ ਨਵੀਆਂ ਤਲਾਈਆਂ ਦੇ
ਹਾਂ, ਗਰਮੀ ਲੱਗੀ ਬਹੁਤ ਹੋਈ, ਹੈਲਮਟ ਹੋਰ ਹੋ ਜਾਂਦੀ। ਆਪਾਂ ਇਹ ਕਰਦੇ ਆ, ਇੱਥੋਂ ਸਿੱਧੇ ਚੱਕ ਕੇ ਆਪਾਂ ਉਧਰ ਹੀ ਛੱਡ ਦਿੰਦੇ ਹਾਂ ਸਿੱਧੇ ਬੈੱਡ ਤੇ।
ਪਾਲਾ ਹੋਰ। ਹਾਂ, ਥੋੜੇ ਖਿਲਾਰ ਕੇ ਥੋੜੇ ਸਿੱਟਣੇ ਕਾ ਜਿਵੇਂ।
ਨਹੀਂ, ਸਿੱਧੇ ਆਪਾਂ ਇੱਧਰ ਹੀ ਲਈ ਜਾਂਦੇ ਹਾਂ, ਆਪਾਂ ਇੱਥੇ ਕਿੱਥੇ ਰੱਖੀ ਹੁਣ?
ਹਾਂ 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 ਵਿੱਚੋਂ ਕੱਢ ਕੱਢ ਉਧਰ ਹੀ ਲਈ ਚਲੋ, ਹਰ ਜਾਈ ਆ ਇਕੱਠੀ ਕਰਨ ਇਹਨੂੰ।
ਸਾਡੇ ਕੁਛ ਵਿੱਚ ਮੰਮੀ ਦੇ ਪੁਰਾਣਾ ਸਮਾਨ ਵੀ ਪਿਆ ਵਾ, ਪੱਖੀਆਂ ਹੋ ਗਈਆਂ, ਕਈ ਕੁਛ ਆ, ਉਹ ਸਾਰਾ ਦਿਖਾਵਾਂਗੇ ਮੰਮੀ ਦਾ।
ਤੁਹਾਨੂੰ ਸਾਰਾ ਕੁਝ ਦਿਖਾਵਾਂਗੇ।
ਔਰ ਪੇਟੀ ਥੱਲੇ ਆ, ਸਾਰਾ ਦਿਖਾਵਾਂਗੇ ਤੁਹਾਨੂੰ ਲਾਸਟ ਤੇ।
ਹੁਣ ਇੱਧਰ ਵੀ ਵੇਖੋ, ਸਾਡਾ ਖਲਾਰਾ ਪਾਇਆ ਹੋਇਆ ਅੰਦਰ ਵੀ।
ਇੱਧਰ ਵੇਖੋ,
ਆ ਦੇਖੋ, ਇੱਥੇ ਕੱਢ ਕੇ ਰੱਖੀਆਂ ਨੇ ਇੱਕ ਵਾਰੀ।
ਆਹ ਵੇਖੋ, ਕੱਢ ਕੱਢ ਕੇ ਇੱਥੇ ਰੱਖੀ ਜਾਂਦਾ ਵਾ। ਉਹ ਤਲਾਈ ਵਾਲਾ ਉੱਤੇ ਸਿੱਟ ਦੇ ਪਰੇ ਨੂੰ, ਸਾਰੇ ਤੇ ਨਾ ਖਲਾਰ ਬੈੱਡ ਤੇ।
ਆ ਇਹਦੇ ਉੱਪਰ ਰੱਖਣਾ ਤਲਾਈਆਂ ਸਾਰੀਆਂ।
ਚਲੋ
ਹਾਂ,
ਆਹ ਵੇਖੋ ਕੀ ਲੱਭਦਾ ਇਹਨੂੰ ਹੋਰ ਪੁਰਾਣਾ
ਆ ਦੇਖੋ, ਦੇਖੋ, ਇਹ ਦੇਖੋ ਹਮਾਰੀ ਮਾਮੀ ਕੀ ਪੰਚ।
ਹੈ। ਆ ਲੈ,
ਇਹਨਾਂ ਦੀ ਹਵਾ ਹੀ ਬਹੁਤ ਆਉਂਦੀ ਹੁੰਦੀ ਹੈ ਨਾ।
ਕਮੈਂਟ ਕਰਕੇ ਦੱਸਿਆ ਕਿੰਨਾ ਕਿੰਨਾ ਨੇ ਸਾਂਭ ਕੇ ਰੱਖੀਆਂ ਹੋਈਆਂ ਇਹੋ ਜੀਆਂ।
ਸਾਰਿਆਂ ਘਰੇ ਹੋਣੀ ਆ ਤੇ ਪੰਜਾਬ 'ਚ
ਸਾਡੇ ਵੀ ਪਈ।
ਹੈ।
ਹੈਂ ਪਈਆਂ ਪੁਰਾਣੀ।
ਇੱਕ ਵੱਡਾ ਸਾਰਾ ਪੱਖਾ ਵੀ ਏਡਾ ਸਾਰਾ ਪੱਖੀਆਂ ਵਰਗਾ ਨਾ, ਐਡਾ ਵੱਡਾ।
ਚਾਰ ਚਾਰ ਆ ਪੱਖੀਆਂ
ਉਹ ਐ ਕਰਕੇ ਫੜ ਕੇ ਦਿੰਦੇ ਹੁੰਦੇ ਸੀ ਉਹ।
ਹਾਂ।
ਪੱਖਾ ਉਹ ਵੀ ਆਪਣੇ ਪਿਆ ਪੇਟੀ 'ਚ।
ਮੰਮੀ ਦਾ ਵੀ ਹੈਗਾ ਸੀ ਇੱਕ, ਇਹ ਵੱਡਾ ਸਾਰਾ ਨਾ ਮੰਮੀ ਕੋਲ ਹੈਗਾ।
ਹਾਂ ਪੱਖਾ, ਹਾਂ ਉਹ ਵੀ ਹੈਗਾ ਵਾ।
ਆਹ ਦੇਖੋ ਪੱਖੀ ਪੁਰਾਣੀ,
ਚੱਲ ਰਾ ਵੇ ਕਿਹੜੇ ਸਟੈਂਡਰਡ ਦੀਆਂ ਲਾਈਆਂ,
ਪਹਿਲਾਂ ਆਹ ਦਿੰਦੇ ਹੁੰਦੇ ਸੀਗੇ ਦਾਜ,
ਪੂਰਾ ਗੁੱਟਾ ਗੁੱਟਾ ਹੀ ਰਿਬਨ ਦਾ ਲਾਇਆ ਹੈ ਵਾ।
ਆਹੀ ਦਾਜ ਦਿੰਦੇ ਹੁੰਦੇ ਸੀ ਪਹਿਲਾਂ।
ਵੇਖੀ ਵਾਈਟ ਜਿਹੜੀ ਪਈ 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 ਮੈਲੀ ਹੋ ਗਈ
ਫਰਿੱਜ 'ਚ ਕਿਹੜਾ ਉੱਥੇ ਫਰਿੱਜ ਕਿ ਪੇਟੀ 'ਚ ਕਿਹੜਾ ਮਿੱਟੀ ਪੈਂਦੀ ਹੈ
ਹੈ। ਕੀ ਰਹਿ ਗਿਆ ਵਿੱਚ?
ਨਹੀਂ, ਓਦਾਂ ਹੀ ਪੁਰਾਣਾ ਹੋ ਗਿਆ।
ਹੋ ਗਈ ਖਾਲੀ?
ਹੈਂ?
ਹਾਂ ਹੋ ਗਈ ਖਾਲੀ।
ਨਾ ਪਈਆਂ ਹਜੇ।
ਹਾਂ ਹੋਈ ਹੋਰ ਪਈਆਂ।
ਹੂੰ ਹੁਣ ਸਾਡਾ ਹੋਇਆ ਜੀ ਰੈਸਟ ਟਾਈਮ।
ਕੀ ਹੋਇਆ?
ਅਸੀਂ ਰੈਸਟ ਟਾਈਮ, ਰੈਸਟ ਰੈਸਟ ਅਸੀਂ ਅੱਧਾ ਘੰਟਾ ਰੈਸਟ ਕੀਤੀ। ਇੱਕ ਪੇਟੀ ਖਾਲੀ ਕਰਤੀ, ਦੂਸਰੀ ਜਿਹੜੀ ਕੰਧ ਦੇ ਨਾਲ ਆ ਉਹ ਦੂਸਰੀ ਵੀ ਖਾਲੀ ਕਰਨੀ ਹੈ ਹੁਣ। ਤੇ ਫਿਰ ਬਾਰੀ ਨੂੰ ਬਾਰੀ ਚੋਂ ਖਾਲੀ ਕਰਨੀ ਪਊਗੀ, ਉਦਾਂ ਹੀ ਕਰ ਦਾਂਗੇ।
ਉਹ ਕੱਪੜੇ ਤਾਂ ਕੱਢਣੇ ਪੈਣੇ।
ਇੰਨੀ ਨਹੀਂ ਚੱਕ ਹੋਣੀ, ਉਹ ਕੱਪੜੇ ਕੱਢਣੇ ਪੈਣਗੇ,
ਕੱਪੜੇ ਦੇਖ ਲਾਂਗੇ ਕੱਢਣ। ਵੈਸੇ ਤਾਂ ਬਾਰੀ ਪਰਲੀ ਸਾਈਡ ਹੀ ਆ, ਕੋਈ ਦਿੱਕਤ ਨਹੀਂ ਵੈਸੇ। ਲੋੜ ਪਈ ਤਿੰਨੇ ਜਣੇ ਹੋਣਗੇ, ਕਰ ਦਾਂਗੇ ਸਾਈਡ ਤੇ,
ਨਹੀਂ ਹੋਣੀ ਤਾਂ ਵੀ
ਦੇਖ ਲਾਂਗੇ ਯਾਰ। ਨਹੀਂ ਹੋਣੀ ਕਿ- ਮਤਲਬ
ਭਾਰ ਬਹੁਤ ਆ ਵਿੱਚ।
ਖਾਲੀ ਮਸਾਂ ਲਾਈ ਤੁਸੀਂ ਤੇ।
ਦੋ ਪੇਟੀਆਂ ਜਿਹੜੀਆਂ ਕੰਧ ਦੇ ਨਾਲ ਆ, ਅਸੀਂ ਉਹ ਇੱਕ ਵਾਰੀ ਸਾਈਡ ਤੇ ਕਰਨਾ ਚਾਹੁੰਦੇ ਆ ਵੀ ਉੱਥੋਂ ਕੰਧ ਦੇ ਨਾਲ ਨਾਲ ਸਾਰਾ ਸਮਾਨ ਚੱਕ ਲਈਏ ਤੇ ਫਿਰ ਉੱਥੋਂ
ਆਪਾਂ ਜਿਹੜੀ ਤੇੜ ਆ ਨਾ ਜਿਹੜੀ ਸਾਰੀ ਭਰਾ ਲਈ ਹੁਣ ਜਦੋਂ ਕਰਾਈ ਆਪਾਂ ਉਹ ਕਰ ਲਈ। ਆ ਜਿਹੜੀ ਥਾਂ ਤਾਂ ਦਾ ਹੀ ਆ ਸਾਈਡ ਅੱਜ ਉਹਨੇ ਕੰਧ ਨੇ ਛੱਡਿਆ ਹੈ ਵੇਲ ਜਿਹਾ, ਉਹ ਸਾਰੀ ਭਰਾ ਲਈ।
ਉਹ ਤੇ ਭਰਾਵਾਂਗੇ।
ਨੀਆਂ ਨੂੀਆਂ ਚੰਗੀ ਤਰ੍ਹਾਂ ਕੁੱਟ ਦਿਓ ਹੁਣ ਭਰਤੀ ਵਾਲੀਆਂ।
ਠੀਕ ਆ। ਅਸੀਂ ਅਸੀਂ ਪਾਉਣ ਨੂੰ ਮਕਾਨ ਹੁਣੇ ਸਟਾਰਟ ਕਰ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਥੋੜਾ ਟਾਈਮ ਲੰਘ ਜਾਵੇ, ਮਤਲਬ ਸਾਲ ਡੇਢ ਸਾਲ ਲੰਘ ਜਾਵੇ, ਸਾਲ ਡੇਢ ਸਾਲ ਲੰਘ ਜਾਵੇ, ਫਿਰ ਮਕਾਨ ਫਿਰ ਫਿਰ ਮਕਾਨ ਪਾਵਾਂਗੇ।
ਔਖੇ ਹੋਏ ਪਾ ਕੇ, ਔਖੇ ਹੋ ਕੇ ਪਾਏ ਤੇ ਕੀ ਪਾਏ ਥੋੜਾ ਜਿਹਾ ਹੋਰ।
ਅਸੀਂ ਡਿਸਾਈਡ ਤਾਂ ਕਰ ਲਿਆ, ਪਰ ਉਹ ਅਸੀਂ ਵਲੋਗ ਦੇ ਵਿੱਚ ਹੀ ਦੱਸਾਂਗੇ, ਅਗਲੇ ਵਲੋਗ 'ਚ ਹੀ ਦੱਸਾਂਗੇ, ਐਸ 'ਚ ਨਹੀਂ ਦੱਸਦੇ ਹਜੇ ਨਹੀਂ ਦੱਸਦੇ।
ਹਜੇ ਨਹੀਂ ਅਸੀਂ ਦੱਸਦੇ।
ਤੇ ਅਸੀਂ ਵੀ ਕਿੱਥੇ ਬਣਾਵਾਂਗੇ, ਕਿੱਥੇ ਸਟਾਰਟ ਕਰਾਂਗੇ, ਤੇ ਉਹ ਵੀ ਜਲਦੀ ਲੈ ਕੇ ਆਵਾਂਗੇ ਵਲੋਗ। ਉਹ ਵਲੋਗ ਨੂੰ ਪਿਆਰ ਮੈਨੂੰ ਪਤਾ ਸਾਰੇ ਬਹੁਤ ਦੇਣਗੇ ਜਦੋਂ ਸਿਕਿਉਰਿਟੀ ਸਟਾਰਟ ਕੀਤੀ। ਉਹ ਵੀ ਬਾਬਾ ਮਿਹਰ ਕਰੇ, ਬਸ ਪਾਵਾਂਗੇ ਜਲਦੀ। ਤੇ ਇੱਕ ਵਾਰੀ ਬਸ ਇਹਨੂੰ ਰਿਪੇਅਰ ਕਰਵਾਉਂਦੇ ਆ, ਸਾਲ ਡੇਢ ਸਾਲ ਲੰਘ ਜਾਵੇ ਇੱਕ ਵਾਰੀ ਹਨਾ, ਫਿਰ ਪੈਸੇ ਇਕੱਠੇ ਕਰਾਂਗੇ, ਫਿਰ ਸਟਾਰਟ ਕਰਾਂਗੇ ਉੱਧਰ। ਤੇ ਹੁਣ ਅਸੀਂ ਪੀਣ ਲੱਗੇ ਚਾਹ, ਚਾਹ ਪੀਵਾਂਗੇ ਤੇ ਫਿਰ ਕੰਮ ਤੇ ਲੱਗਾਂਗੇ।
ਮੇਰਾ ਲੰਚ ਟਾਈਮ ਹੋਇਆ,
ਹੂੰ ਲੰਚ ਟਾਈਮ, ਲੰਚ ਹੁੰਦਾ ਦੁਪਹਿਰ ਦਾ?
ਪਤਾ ਨਹੀਂ ਮੈਨੂੰ ਕੀ ਹੁੰਦਾ।
ਕੀ ਹੁੰਦਾ? ਲੰਚ ਹੁੰਦਾ,
ਸਵੇਰੇ ਸਵੇਰੇ ਬ੍ਰੇਕਫਾਸਟ, ਬਾਅਦ ਚ ਰੋਟੀ।
ਨਹੀਂ ਆਪਾਂ ਬੈਂਕ 'ਚ ਜਾਈਦਾ ਤਾਂ ਕੋਈ ਕਹਿੰਦੇ ਨਹੀਂ ਲੰਚ ਟਾਈਮ ਹੋ ਗਿਆ ਜੀ ਹੁਣ।
ਲੰਚ ਬ੍ਰੇਕ ਹੋਈ ਆ ਹਨਾ।
ਹੈਂ
ਹਾਂ ਚਲੋ, ਹੁਣ ਪੀਣ ਲੱਗੇ ਜੀ ਅਸੀਂ ਚਾਹ।
ਹੁਣ ਦੂਜੀ ਪੇਟੀ ਖਾਲੀ ਕਰੀ ਜਾਂਦੇ।
ਸੋ ਅਸੀਂ ਇੱਕ ਪੇਟੀ ਤੇ ਖਾਲੀ ਕਰਤੀ, ਉਹ ਰਜਾਈਆਂ ਲੱਗੀਆਂ ਸੀ ਇਹ ਚ। ਐਸ 'ਚ ਹੁਣ ਹੈਗੇ ਕੱਪੜੇ ਆ, ਹੁਣ ਕੱਪੜੇ ਕੱਢੀਆਂ ਨੇ ਬਾਹਰ।
ਇੱਕ ਨਵੀਂ ਚੀਜ਼ ਹੋਰ ਦਿਖਾਵਾਂ?
ਹਾਂ।
ਕੀ
ਹਾਂ
ਆ ਗਈ ਆ।
ਦੀਦੀ ਨੇ ਬਣਾਇਆ,
ਹੈ,
ਉਹ ਲਾਉਣ ਵਾਲਾ ਕੰਧ ਤੇ।
ਦੀਦੀ ਨੇ ਬਣਾਇਆ ਸੀ ਕੰਧ ਤੇ ਲਾਉਣ ਵਾਲਾ।
ਉਹ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਨਿਕਲਦੀਆਂ ਵਿੱਚੋਂ।
ਆਹ ਵੇ ਦੇਖੋ ਸੇਬਿਆਂ ਦਾ।
ਆ ਲੈ, ਆ ਦੇਖ, ਆ ਦੇਖੋ,
ਹਾਂ,
ਇਹ ਚ ਖਜ਼ਾਨਾ।
ਆ ਮੇਰੀ ਮੰਮੀ ਨੇ ਬਣਾਈਆਂ, ਆ ਮੇਰੀ ਮੰਮੀ ਨੇ ਬਣਾਈਆਂ। ਉਹ ਪੈਸੇ ਪੂਸੇ ਤੇ ਰੱਖੇ ਚ।
ਆ ਪੈਸੇ ਰੱਖੇ ਹੋਏ ਵਿੱਚ ਪੈਸੇ।
ਆ ਲੈ, ਆ ਦੇਖ, ਆ ਮੇਰੇ
ਹੈਂ,
ਮੰਮੀ ਦੇ ਵਿਆਹ ਦੀ
ਮੰਮੀ ਦੇ ਵਿਆਹ ਦੀ ਐਲਬਮ,
ਕੈਸ਼
ਕੈਸਟ।
ਐਲਬਮ ਨਹੀਂ, ਕੈਸਟ ਸੱਚ, ਇਹਨੂੰ ਬਣਵਾਵਾਂਗੇ ਆਪਾਂ ਬਾਅਦ 'ਚ।
ਹਾਂ, ਬਣ ਜਾਂਦੀ ਹੁੰਦੀ ਆ ਉਹ।
ਮੰਮੀ, ਤੇਰੇ ਪਰਸ 'ਚ ਪੈਸੇ ਪਏ ਨੇ?
ਆ ਪੈਸੇ ਖਾਲੀ ਪਿਆ, ਖਾਲੀ ਇਕੱਠੇ ਕਰ ਕਰਕੇ ਰੱਖੇ।
ਦੇਖ ਲੈਂਦੇ ਆ ਕਿਵੇਂ ਨਿਕਲਦਾ ਹੁਣ ਅੰਦਰੋਂ।
ਚਲੋ ਤੇਰੀ ਕਿਸਮਤ ਤੇ ਨਿਕਲ ਜਾਊ ਕੁਛ ਤਾਂ।
ਆ ਕੀ ਆ?
ਆ ਕੀ ਆ? ਹੈਂ, ਖਾਲੀ ਡੱਬੀ ਹੋਣੀ ਆ।
ਖਾਲੀ ਨਹੀਂ ਗੀ।
ਹਾਂ,
ਆ ਦੇਖਾਂ,
ਪਿੱਤਲ ਵਾਲੀ ਤੇ ਨਹੀਂ?
ਪਿੱਤਲ ਵਾਲੀ ਨਹੀਂ ਗੀ।
ਹਾਂ,
ਆ ਦੇਖ,
ਦਿਖਾਇਓ। ਲੱਗਦੀ ਸੋਨੇ ਦੀ ਆ।
ਸੋਨੇ ਦੀ ਲੱਗਦੀ ਦੇਖਣ ਨੂੰ ਤਾਂ।
ਆ ਕੀ ਦੀ ਹੈ?
ਹੂੰ, ਮੇਰੀ ਆ, ਮੈਂ ਪਾਉਂਦੀ ਹੁੰਦੀ ਸੀ ਪਹਿਲਾਂ।
ਤੇਰੀ ਹੈ ਨੱਥ? ਤੇ ਨੱਥ ਪਾਉਂਦੀ ਨਹੀਂ ਪਹਿਲਾਂ ਤੇਰੀ ਐਲਬਮ ਦੇਖੀ ਸੀ।
ਮੈਂ ਤਾਂ ਹਾਂ, ਮੇਰੀ ਹੈਗੀ ਸੀ।
ਸੋਨੇ ਦੀ ਹੋਊਗੀ ਇਹ?
ਸੋਨੇ ਦੀ ਹੋਣੀ ਆ, ਹੋਰ ਕਿਹੜੀ ਆ?
ਚਲੋ।
ਦੇਖਾਂ।
ਲੱਗਦੀ ਸੋਨੇ ਸੋਨੇ ਦੀ ਆ।
ਲੱਗਦੀ ਸੋਨੇ ਦੀ ਹੈ।
ਲੈ ਦੱਸ ਲਗਾ, ਖਜ਼ਾਨਾ ਲੱਭ ਗਿਆ ਸਾਨੂੰ।
ਖਜ਼ਾਨਾ ਮੰਮੀ ਦੀ ਪੇਟੀ ਚ।
ਐਵੇਂ ਮੈਂ ਤਾਂ ਦੇਖਣੀ ਨਹੀਂ, ਮੈਂ ਤਾਂ ਡੱਬੀ ਡੁੱਬੀ ਉਹੀ ਛੱਡ ਦੇਣੀ ਕੱਢ ਕੇ।
ਖਜ਼ਾਨਾ ਦੇ ਪਰਚੀ ਵੀ ਹੈ ਵਿੱਚ।
ਅੱਛਾ,
ਆ ਦੇਖ, ਡੈਡੀ ਦਾ ਨਾਂ ਲਿਖਿਆ ਨਾ, ਪਰਮਜੀਤ ਸਿੰਘ, ਰਾਧਾ ਸਵਾਮੀ ਜਵੈਲਰਸ, ਬਾਰਾਂ ਸੱਤ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ ਦੀ।
ਹੂੰ, ਅੱਛਾ, ਲੈ
ਹਾਂ,
ਆ ਦੇਖ, ਪੈਂਹਠ ਸੌ ਰੁਪਏ ਦਿੱਤਾ ਹੈ ਬਣ ਬਣਨ ਦਾ। ਆ ਦੇਖ, ਲੈ ਦੱਸ, ਸੋਨੇ ਦੀ ਹੈਗਾ।
ਲੈ। ਹੂੰ,
ਕਿੰਨੇ ਦੀ ਹੋਗੀ?
ਸੋਨਾ ਲੱਭ ਗਿਆ ਹੈ।
ਕਿੰਨੇ ਦੀ ਹੋਗੀ?
ਇਹ ਕਿਉਂ ਕਿੰਨੇ ਦੀ ਹਾਂ?
ਹੋਊਗੀ ਦਸ ਹਜ਼ਾਰ ਦੀ। ਹੈਂ, ਲੈ ਆਪਣਾ ਪੈਸੇ ਬਣ ਗਏ, ਦਸ
ਹੋਊਗੀ, ਕੀ ਪਤਾ ਹੋਊਗੀ। ਸੋਨਾ ਵਾਵਾ ਮਹਿੰਗਾ ਹੋ ਗਿਆ।
ਪੇਟੀ ਆ ਵੀ ਆ, ਪੇਟੀ ਚ ਵੇਖ।
ਹਜ਼ਾਰ ਰੁਪਏ ਬਣ ਗਿਆ,
ਪੁਰਾਣੇ ਭਾਂਡੇ।
ਦਸ ਹਜ਼ਾਰ ਰੁਪਏ ਬਣ ਗਿਆ।
ਪੁਰਾਣੇ ਭਾਂਡੇ ਵੇਖ ਲਾ, ਕਹੇ ਦੇ ਦਾਜ ਚ ਦਿੰਦੇ ਸੀ, ਹੁਣ ਵਾਲੇ ਤਾਂ ਲੋਹਾ ਹੀ ਇਕੱਠਾ ਕਰ ਲੈਂਦੇ ਆ।
ਆ ਦੇਖ,
ਨਾਮ ਨਹੀਂ ਪਵਾਇਆ ਹੈ, ਉਦਾਂ ਹੀ ਆ।
ਗਰੰਟੀ ਸ਼ੁਦਾ ਸੋਹਣਿਆ,
ਹੂੰ? ਬਾਹਰ ਲੈ ਕੇ ਚੱਲੋ। ਲੈ ਵੀ
ਆਪਣਾ ਦਸ ਹਜ਼ਾਰ ਰੁਪਏ ਬਣ ਗਿਆ। ਆਪ ਚੱਲੇ ਹੁਣ।
ਬਣ ਗਿਆ, ਚੱਲੇ ਨੀ ਗੇ।
ਸਵਾਹ ਅਸੀਂ ਸਾਰਾ ਕੱਢਿਆ ਇੱਕ ਪੇਟੀ ਦਾ ਸਮਾਨ, ਬਿਸਤਰਿਆਂ ਵਾਲਾ ਤਾਂ ਇੱਧਰ ਰੱਖਿਆ ਹੈ ਬਿਸਤਰੇ ਵਾਲਾ ਸਮਾਨ। ਸੋ ਆਹ ਜਿਹੜਾ ਕੱਪੜੇ ਕੁੱਪੜੇ ਸਾਰੇ ਇੱਧਰ ਕੱਢਿਆ। ਸੋ ਇੱਥੇ ਰੱਖੀ ਅਸੀਂ ਪੇਟੀ ਬਰਾਂਡੇ 'ਚ। ਸੋ ਇਹਦੇ ਵਿੱਚ ਰੱਖ ਦਾਂਗੇ ਹੁਣ, ਸਾਫ਼ ਸੂਫ ਕਰਕੇ ਇਹਦੇ ਵਿੱਚ ਰੱਖ ਦਾਂਗੇ, ਤੇ ਜਦੋਂ ਉਧਰ ਤਿਆਰ ਹੋ ਜਾਊਗਾ ਫਿਰ ਪੇਟੀ ਉੱਤੇ ਰੱਖ ਕੇ ਦੂਸਰੀ ਤੇ ਆਹ ਸਮਾਨ ਚੱਕ ਕੇ ਸਿੱਧਾ ਉਸ 'ਚ ਰੱਖ ਦਾਂਗੇ। ਮੈਂ ਕਿਹਾ ਚੱਕਣਾ ਤਾਂ ਹੈ ਹੀ ਹੈ ਫਿਰ ਸਮਾਨ ਵੀ, ਫਿਰ ਥਾਂ ਵਾਲਾ ਕੇ ਰਹਿ ਜਾਊਗਾ, ਤਾਂ ਕਰਕੇ। ਹੁਣ ਅਸੀਂ ਸਿੱਟਣ ਲੱਗੇ ਹਾਂ ਉਸ 'ਚ ਸਮਾਨ ਸਾਰਾ ਚੱਕ ਕੇ। ਮੰਮੀ, ਖਜ਼ਾਨਾ ਹੋਰ ਨਹੀਂ ਨਿਕਲਿਆ ਕੋਈ?
ਲੈ ਅੱਛਾ, ਨਾ ਬਈ, ਕੁਛ ਨਹੀਂ ਨਿਕਲਿਆ। ਇੱਕ ਪੰਜ ਵਾਲਾ ਸਿੱਕਾ ਨਿਕਲਿਆ, ਇੱਕ ਰੁਪਈਆ ਨਿਕਲਿਆ। ਇਹਦਾ ਪੈਸੇ ਨਿਕਲ ਗਏ। ਭੱਜੇ ਭੱਜੇ ਸਮਾਨ ਲੈ ਲੈ ਕੇ ਤੈਨੂੰ ਤਾਂ ਵੱਡਾ ਲੱਭਾ ਬਈ।
ਮੈਨੂੰ ਲੱਭਿਆ ਖਜ਼ਾਨਾ ਦਾ, ਫਿਰ ਮੈਨੂੰ ਦੇ ਦੇ ਹੁਣ।
ਤੇਰੇ ਕੋਈ ਆ, ਮੈਂ ਕਿੱਥੇ ਲੈ ਕੇ ਜਾਣਾ ਹੈਂ?
ਹਾਂ,
ਤੇਰਾ ਹੀ ਆ ਸਾਰਾ ਕੁਛ।
ਸੋ ਅਸੀਂ ਇੱਥੋਂ ਵਾਲੀ ਪੇਟੀ ਖਾਲੀ ਕਰਕੇ ਉੱਥੇ ਰੱਖਤੀ ਤੇ ਆਹ ਪੇਟੀ ਸਾਡੀ ਖਾਲੀ ਕੀਤੀ ਹੋਈ ਆ ਤੇ ਇਸ 'ਚ ਹਜੇ ਰਜਾਈਆਂ ਰਜੂਈਆਂ ਪਈਆਂ ਵਾ। ਤੇ ਫਿਰ ਜਦੋਂ ਮਤਲਬ ਜੇ ਸਾਨੂੰ ਲੋੜ ਪਈ, ਆਹ ਤਾਂ ਚੱਕ ਹੀ ਦੇਣੀ ਅਸੀਂ ਇੱਥੋਂ, ਜੇ ਸਾਨੂੰ ਲੋੜ ਪਈ ਤੇ ਇਹ ਮਤਲਬ ਥੋੜ੍ਹੀ ਥੋੜ੍ਹੀ ਉੱਧਰ ਨੂੰ ਖਿਸਕਾ ਦਾਂਗੇ ਤੇ ਆਹ ਕੰਧ ਰਿਪੇਅਰ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਆਰ ਪਾਰ ਦਿਖਦਾ ਇਹਦੇ, ਹਾਂ ਬਾਬਾ ਤੇੜ ਆ ਗਈ ਕੰਧ ਦੇ ਵਿੱਚ ਉੱਪਰ ਤਾਂ ਹੀ। ਸੋ ਇਹਨੂੰ ਆਪਾਂ ਆਹ ਸਮਾਨ ਸਾਰਾ ਬਾਕੀ ਚੱਕਿਆ ਗਿਆ, ਤਿੰਨ ਗੱਟੇ ਰਹਿ ਗਏ, ਇਹ ਵੀ ਚੱਕ ਦਾਂਗੇ। ਬਾਕੀ ਸਾਰਾ ਕਲੀਅਰ ਆ। ਅਲਮਾਰੀ ਇੱਧਰਲੀ ਸਾਈਡ ਕਰ ਦਾਂਗੇ ਇੱਥੇ ਤੇ ਬਾਕੀ ਸਾਰਾ ਰਿਪੇਅਰ ਕਰਵਾ ਦਾਂਗੇ, ਹਨਾ। ਸੋ ਇਹ ਜ਼ਰੂਰੀ ਆ, ਨਹੀਂ ਤਾਂ ਫਿਰ ਛੱਤ ਨੂੰ ਵੀ ਨੁਕਸਾਨ ਹੋ ਸਕਦਾ ਅਗਰ ਕੰਧ ਡਿੱਗੂਗੀ ਤਾਂ। ਤੇ ਅੱਜ ਅੱਜ ਅਸੀਂ ਇੰਨੀ ਕੁ ਮਿਹਨਤ ਕੀਤੀ, ਮੁੜਕੋ ਮੁੜਕੀ ਹੋ ਗਏ, ਸਾਰੀ ਦੁਬਾਰਾ ਸੁੱਤੇ ਨਹੀਂ ਗਏ।
ਮੈਂ ਪਤਾ ਹੀ ਨਹੀਂ ਕਿੰਨੀ ਵਾਰ ਪਸੀਨਾ ਆਇਆ।
ਪਸੀਨਾ ਆਇਆ ਤੂੰ?
ਨਾ ਨਹਾਉਣਾ ਹਜੇ, ਹੁਣ ਫੇਰ ਭਿੱਜੀ ਪਈ ਆ।
ਅੱਛਾ, ਮੈਂ ਤਾਂ ਨਾ। ਤੇ ਮੌਸਮ ਵਧੀਆ ਬਣਿਆ ਹੋਇਆ ਹੁਣ, ਪਰ
ਇੱਥੇ ਆਣ ਕੇ ਬੈਠੀ ਆ ਬਸ ਮੈਂ।
ਹਜੇ ਤਾਂ
ਧੂੰਆਂ ਨਿਕਲ ਗਿਆ ਅੱਜ, ਮੁੜਕਾ ਬਹੁਤ ਹੈ ਕਿਉਂਕਿ ਰੋਜ਼ ਫਿਰ ਏਸੀ ਸੁੱਤੇ ਹੁੰਦੇ, ਤਾਂ ਕਰਕੇ ਥੋੜ੍ਹਾ ਫਿਰ ਕੰਮ ਕੰਮ ਤਾਂ ਕੰਮ ਕੰਮ ਤਾਂ ਕਰ ਲੈਂਦੇ ਅਸੀਂ ਮੁੜਕੇ ਮੁੜਕੇ ਸਾਨੂੰ ਕੋਈ ਨਹੀਂ, ਕਿਉਂਕਿ ਪਹਿਲਾਂ ਮੁੜਕੇ ਹੀ ਰਹਿੰਦੇ ਹੁੰਦੇ, ਪਹਿਲਾਂ ਕਿਹੜਾ ਏਸੀ ਲੱਗੇ ਹੋਏ ਸੀ।
ਸੋ ਕੰਮ
ਤੇ ਉਹ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਵੀ ਆਪਾਂ ਅਗਰ ਏਸੀ 'ਚ ਸੌਂਦੇ ਹਾਂ ਹਨਾ, ਥੋੜ੍ਹੀ ਆਦਤ ਬਣ ਜਾਂਦੀ ਉੱਦਾਂ ਦੀ ਵੀ ਹਾਂ ਵੀ ਏਸੀ 'ਚ ਪਈਏ, ਠੰਡੇ ਠੰਡੇ
ਸੋਲ ਬਣ ਜਾਂਦੇ ਜ਼ਿਆਦਾ।
ਗਰਮੀ ਜ਼ਿਆਦਾ ਲੱਗਣ।
ਠੰਡੇ ਠੰਡੇ ਸੋਲ ਜੇ ਹੋ ਜਾਂਦੇ ਬੰਦਾ ਹਨਾ। ਤੇ ਜੇ ਰਹੀ ਰਹਿੰਦੇ ਰਹੀਏ ਤਾਂ ਹੁਣ ਮੁੜਕਾ ਆ ਹੀ ਜਾਂਦਾ, ਕਿੱਡੀ ਕੁ ਗੱਲ ਆ ਵੀ ਉੱਥੇ ਕਿਹੜਾ ਵੀ ਅੱਗੇ ਏਸੀ 'ਚ ਸੌਂਦੇ ਰਹੇ, ਅੱਗੇ ਕਿਹੜਾ ਏਸੀ ਸੌਂਦੇ ਰਹੇ।
ਸਵੇਰ ਦਾ ਆਈ ਜਾਂਦਾ, ਸਵੇਰ ਤੇ ਕਿਹੜਾ ਏਸੀ ਚ ਬੈਠੇ।
ਹੁਣ ਮੰਮੀ ਪਹਿਲਾਂ ਕਿੰਨਾ ਕੰਮ ਕਰਦੀ ਹੁੰਦੀ ਸੀ, ਗੋਹਾ ਸੁੱਟਦੀ ਹੁੰਦੀ ਸੀ ਮੰਮੀ, ਮੁੜ ਕੇ ਮੁੜ ਕੇ ਹੋਏ ਰਹਿਣਾ ਮੰਮੀ ਨੇ ਨੌ ਸਾਢੇ ਨੌ ਦਸ ਵਜੇ ਤਾਈਂ।
ਪਸੀਨੋ ਪਸੀਨੀ ਹੈ ਬੁਰੇ।
ਤੇ ਉਹ ਵੀ ਟਾਈਮ ਸੀਗਾ ਕੋਈ। ਹੁਣ ਜੇ ਬਾਬੇ ਨੇ ਚੰਗਾ ਟਾਈਮ ਦਿਖਾਇਆ ਤਾਂ ਉਹ ਚੰਗਾ ਟਾਈਮ ਹੀ ਦੇਖਣਾ ਚਾਹੀਦਾ, ਪਰ ਮਾੜੇ ਟਾਈਮ ਥੋੜ੍ਹੀ ਭੁੱਲਦੇ ਹਾਂ ਅਸੀਂ ਵੀ ਮਾੜਾ ਟਾਈਮ ਹੀ ਦੇਖਿਆ ਹਨਾ।
ਹੂੰ ਮਾੜਾ ਟਾਈਮ ਬੰਦੇ ਨੂੰ ਯਾਦ ਰੱਖਣਾ ਚਾਹੀਦਾ।
ਉਹ ਇੰਨਾ ਚਿਰ ਵੀ ਫਿਰ ਉਹ ਉੱਦਾਂ ਦੇ ਚ ਰਹੇ ਆ ਤੇ ਤਾਂ ਕਰਕੇ ਉਹ ਚੀਜ਼ ਹੁੰਦਾ ਹੀ ਆ ਵੀ ਹਾਂ ਮੁੜ ਕੇ ਮੁੜ ਕੇ ਉਦੋਂ ਵੀ ਹੁੰਦੇ ਰਹੇ ਆ। ਤਾਂ ਹੁਣ ਜੇ ਘੰਟਾ ਹੋਰ ਹੋ ਲਾਂਗੇ ਤਾਂ ਕਿੱਡੀ ਕੁ ਵੱਡੀ ਗੱਲ ਆ, ਕਿ ਨਹੀਂ?
ਐਵੇਂ ਕਦੀ ਕਦਾਈ ਹੁੰਦਾ, ਕੋਈ ਨਹੀਂ ਬੰਦਾ ਪਰਵਾਹ ਕਰਦਾ।
ਕਦੇ ਕਦਾਈ ਹੁੰਦਾ ਹੀ ਆ, ਹਾਂ ਹੁੰਦਾ ਹੀ ਆ ਕਦੇ ਕਦਾਈ। ਸੋ ਅਸੀਂ ਕਈ ਕੁਛ ਸਮਾਨ ਕੱਢ ਕੇ ਉੱਥੇ ਰੱਖਤਾ। ਸੋ ਡੈਕ ਡੁੱਕ ਸੀਗਾ, ਕੋਈ ਪੱਖਾ ਵਗੈਰਾ ਸੀਗਾ ਸਾਰਾ, ਉਹ ਜਿਹੜਾ ਉੱਥੇ ਰੱਖਤਾ। ਤੇ ਬਾਕੀ ਚਲੋ ਸਵੇਰੇ ਹੁਣ ਮਿਸਤਰੀ ਆਊਗਾ ਤੇ ਫਿਰ ਉਹ ਡਾਟਾ ਸਪੋਰਟਾਂ ਵਗੈਰਾ ਲਾਉਣੀਆਂ ਵਾ। ਇੱਕ ਤਰੀਕ ਨੂੰ, ਮਤਲਬ ਐਤਵਾਰ ਨੂੰ ਅਸੀਂ ਜਾਣਾ ਸ਼ਾਇਦ ਮਾਮਿਆਂ ਤੇ, ਉਸ ਤੋਂ ਬਾਅਦ ਫਿਰ ਮਿਸਤਰੀ ਅਸੀਂ ਲਾਵਾਂਗੇ। ਫਿਰ ਉਹਨਾਂ ਚਿਰ ਸਪੋਰਟਾਂ ਲਾ ਕੇ ਛੱਡ ਦੇਵਾਂਗੇ ਵੀ ਮਤਲਬ ਗਾਡਰ ਗੁਡਰ ਥੱਲੇ ਨਾ ਆਉਣ, ਅਗਰ ਮੀਂਹ ਵੀ ਆ ਜਾਵੇ ਤਾਂ। ਤਾਂ ਕਰਕੇ ਸਪੋਰਟਾਂ ਸਪੋਰਟਾਂ ਮੈਂ ਲੈ ਆਇਆ ਸੀਗਾ, ਸਪੋਰਟਾਂ ਉਹ ਦੇਖੋ ਟਰਾਲੀ 'ਚ ਪਈਆਂ ਵਾ। ਸੋ ਉਹ ਮੈਂ ਸਪੋਰਟਾਂ ਤੇ ਲੈ ਆਇਆ ਸੀਗਾ ਸਮਾਨ, ਗਾਡਰ ਆ ਵਿੱਚ ਤੇ ਪੋਲ ਆ ਵਿੱਚ ਸਪੋਰਟ ਦੇਣ ਵਾਸਤੇ। ਮੁੜਕੋ ਮੁੜਕੀ ਹੋਇਆ। ਹੁਣ ਮੈਂ ਚੱਲਿਆ ਨਹਾਉਣ, ਨਹਾ ਕੇ ਤੇ ਫਿਰ ਰੋਟੀਆਂ ਤਿਆਰੀ ਕਰਦੇ ਆ। ਐ ਮੈਂ ਤਾਂ ਐਂ ਕਰਦਾ ਵੀ ਮੈਂ ਰੋਟੀਆਂ ਪਕਾਉਣੀਆਂ ਹੁੰਦੀਆਂ।
ਤਾਂ ਹੀ ਤਾਂ ਮੈਨੂੰ ਹਾਸਾ ਆਇਆ। ਕਹਿੰਦਾ ਰੋਟੀਆਂ ਤਿਆਰੀ ਕਰਦੇ ਵੀ, ਕਹਿੰਦਾ ਹੁਣ ਮੈਂ ਕਿਤੇ ਮੈਂ ਹੀ ਪਕਾਉਣਾ, ਜਿਵੇਂ ਸਾਰੇ ਕਹਿਣਗੇ ਵੀ ਇਹ ਹੀ ਪਕਾਉਂਦਾ ਹੋਣਾ ਕਿਤੇ, ਇਹ ਤਾਂ ਵਿਹਲੀਆਂ ਰਹਿੰਦੀਆਂ ਹਨਾ।
ਹੂੰ ਸਹੀ।
ਹਜੇ ਕੱਲ ਨੂੰ ਹੋਰ ਟਾਈਮ ਲੱਗੂ ਅਲਮਾਰੀ ਖਾਲੀ ਕਰਨ ਨੂੰ।
ਉਹ ਵੀ ਕਰਨੀ ਆ।
ਅਲਮਾਰੀ ਹਾਂ ਖਾਲੀ ਕਰਕੇ ਉਰਾਂ ਇੱਧਰਲੀ ਸਾਈਡ ਕਰ ਦਾਂਗੇ ਨਾ ਨਾਲ ਕੰਧ।
ਹਾਂ, ਚੱਕਣੀ ਸੌਖੀ ਭਾਵੇਂ ਭਾਰੀ ਪਤਾ ਕਿ ਨਹੀਂ, ਉਦਾਂ ਖਾਲੀ ਨਹੀਂ ਚੱਕੀ ਜਾਂਦੀ ਸੀ ਉਦਾਂ।
ਭਾਰੀ ਤਾਂ ਬਹੁਤ ਆ। ਤੁਸੀਂ ਕਹਿੰਦੇ ਸੀ ਬਾਹਰ ਕੱਢਣੀ ਅਲਮਾਰੀ, ਮੈਂ ਤੁਹਾਨੂੰ ਕਿਹਾ ਸੀ ਵੀ ਉਰੇ ਖਿਸਕਾ ਦਾਂਗੇ ਆਪਾਂ, ਬਾਹਰ ਨਹੀਂ ਕੱਢਦੇ।
ਮੈਨੂੰ ਡਰ ਲੱਗਦਾ ਕਿਤੇ ਵੀ ਕੋਈ ਮਾੜਾ ਮੋਟਾ ਕਰੈਕ ਨਾ ਹੋਵੇ, ਚੱਕਣੀ ਔਖੀ ਹੋ ਜਾਏ।
ਨਹੀਂ ਹੁੰਦਾ। ਚਲੋ ਮਿਲਦੇ ਹਾਂ ਹੁਣ ਅੱਗੇ ਚੱਲ ਕੇ।
ਅੱਜ ਬਣਾਏ ਆਪਾਂ ਟਿੰਡੋ ਭਰ ਕੇ, ਨਾਲ ਫਰਾਈ ਕੀਤੀਆਂ ਮਿਰਚਾਂ।
ਤੇ ਹੁਣ ਆਪਾਂ ਪਕਾਉਣ ਲੱਗੇ ਸੀ ਰੋਟੀਆਂ। ਮੰਮੀ ਤਿਆਰੀ ਕਰੀ ਜਾਂਦੀ ਰੋਟੀਆਂ ਦੀ।
ਹੋਰ ਇੱਥੇ ਪਕਾ ਲੈਣੇ, ਬਾਲਣ ਪਿਆ ਵਾ। ਚਲ ਅੱਗੇ ਲੱਗਣਾ ਵਾ ਥੋੜਾ ਜਿਹਾ ਹੀ। ਅੱਠ ਦਸ ਰੋਟੀਆਂ ਪਕਾਉਣੀਆਂ ਵਾ। ਓਏ, ਅੰਦਰ ਗਰਮੀ ਮੈਂ ਤਾਂ ਬੈਠੀਆਂ ਰਵਾਂਗੇ।
ਤੇ ਹੁਣ ਕਰਦੇ ਆਪਾਂ ਵਲੌਗ the and. ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ।
ਬਾਏ।